ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਸਾਰੇ ਉਹਨਾਂ ਧੜਿਆਂ ਨੂੰ, ਉਹਨਾਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਓ ਆਪਣੀ ਮਾਂ ਪਾਰਟੀ Shiromani Akali Dal ਵਿੱਚ ਵਾਪਸ ਆਓ, ਤਗੜਾ ਕਰੀਏ ਅਕਾਲੀ ਦਲ ਨੂੰ, ਤਾਂ ਹੀ ਪੰਜਾਬ ਬਚੂਗਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਉਹਨਾਂ ਨੂੰ, ਤੁਸੀਂ ਵਾਪਸ ਆਪਣੇ ਪਾਰਟੀ 'ਚ ਆ ਜਾਓ। ਜੇ ਮੇਰੇ ਨਾਲ ਨਾਰਾਜ਼ ਹੋ ਤਾਂ ਮੈਂ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ, ਜੇ ਮੇਰੇ ਤੇ ਕੋਈ ਕਿਤੇ ਮੇਰੇ ਲਫ਼ਜ਼ ਤੋਂ ਜਾਂ ਮੇਰੇ ਕੋਈ ਐਕਸ਼ਨ ਤੋਂ ਤੁਹਾਨੂੰ ਦੁੱਖ ਲੱਗਿਆ ਹੋਵੇ, ਪਰ ਆਪਾਂ ਨੂੰ ਆਪਣੀ ਜਥੇਬੰਦੀ ਤਗੜੀ ਕਰ ਲਈਏ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪ ਸਾਰੇ ਆਪਣੀ ਮਾਂ ਪਾਰਟੀ 'ਚ ਵਾਪਸ ਸ਼ਾਮਲ ਹੋ, ਅਸੀਂ ਤੁਹਾਨੂੰ ਦਿਲੋਂ ਸਵਾਗਤ ਕਰ ਰਹੇ ਹਾਂ। ਕਹਿਣਾ ਚਾਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਪੰਜ ਸਿੰਘ ਸਭਾ ਨੇ ਕੱਲ ਇੱਕ ਆਦੇਸ਼ ਫਿਰ ਤੋਂ ਦਿੱਤਾ ਹੈ ਕਿ ਸਾਰੀ ਕੌਮ ਨੂੰ ਇਕੱਠਾ ਹੋਣਾ ਚਾਹੀਦਾ ਹੈ, ਸਾਰੇ ਵੱਖ-ਵੱਖ ਜਿਹੜੇ ਧੜੇ ਆ ਉਹਨਾਂ ਨੂੰ ਇਕਜੁੱਟ ਹੋਣਾ ਚਾਹੀਦਾ ਤੇ ਜਾਂ ਹੋਰ ਵੀ ਕੋਈ ਅਕਾਲੀ ਦਲ ਇਕਜੁੱਟ ਹੋਣਾ ਚਾਹੁੰਦਾ ਹੈ। Shiromani Akali Dal ਦੇ ਪ੍ਰਧਾਨ ਦੇ ਹੋਣ ਦੇ ਨਾਤੇ ਤੇ ਸਮੁੱਚੀ ਸਾਡੀ ਪਾਰਟੀ ਦੀ ਤਰਫੋਂ ਮੈਂ ਸਾਡਾ ਹਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਜਾਂ ਪੰਜ ਸਿੰਘ ਸਾਹਿਬ ਤੋਂ ਜੋ ਵੀ ਆਦੇਸ਼ ਹੁੰਦਾ ਹੈ ਸਾਡੇ ਤਰਫ, ਅਸੀਂ ਹਰ ਵਾਰ ਸਿਰ ਝੁਕਾ ਕੇ ਅਸੀਂ ਹਰ ਹੁਕਮ ਮੰਨਦੇ ਹਾਂ, ਮੰਨਦੇ ਰਹੇ ਹਾਂ ਤੇ ਮੰਨਦੇ ਰਵਾਂਗੇ। ਤੇ ਹਰ ਸਿੱਖ ਦਾ ਫਰਜ਼ ਹੈ ਕਿ ਉੱਥੋਂ ਜੋ ਵੀ ਆਦੇਸ਼ ਆਏ ਤੇ ਉਹਦੀ ਪੂਰੀ ਪਾਲਣਾ ਕਰਨੀ ਚਾਹੀਦੀ ਹੈ। ਸੋ ਉਹਨਾਂ ਦਾ ਜਿਹੜਾ ਮੇਨ ਮੈਸੇਜ ਸੀ ਕਿ ਕੌਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ, ਧਰਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ, ਪੰਜਾਬ ਤੇ ਬੜੇ ਹਮਲੇ ਹੋ ਰਹੇ ਆ, ਪੰਜਾਬ ਦੀਆਂ ਜ਼ਮੀਨਾਂ ਖੋਹੀ ਜਾ ਰਹੀਆਂ, ਤੇ ਜਿੰਨਾ ਤੱਕ ਆਪਣੀ ਪਾਰਟੀ Shiromani Akali Dal, ਕਿਉਂਕਿ Shiromani Akali Dal ਹੀ ਮਾਂ ਪਾਰਟੀ ਹੈ ਪੰਜਾਬ ਦੀ ਤੇ ਕੌਮ ਦੀ। ਆਹ ਪਾਰਟੀ ਤਕੜੀ ਹੋਊਗੀ ਤੇ ਆਪਣੀ ਫੌਜ ਤਕੜੀ ਹੋਊਗੀ ਤੇ ਤਾਂ ਹੀ ਆਪਾਂ ਦੁਸ਼ਮਣਾਂ ਦਾ ਮੁਕਾਬਲਾ ਕਰ ਸਕਾਂਗੇ। ਸੋ ਕਈ ਲੋਕ ਕੋਈ ਨਾਰਾਜ਼ ਹੋ ਕੇ ਚਲੇ ਗਏ ਅਕਾਲੀ ਦਲ ਤੋਂ ਜਾਂ ਕਿਸੇ ਨੇ ਕੋਈ ਆਪਣੇ ਧੜੇ ਅਲੱਗ ਬਣਾ ਲਏ ਜਾਂ ਪਾਰਟੀਆਂ। ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਸਾਰੇ ਉਹਨਾਂ ਧੜਿਆਂ ਨੂੰ, ਉਹਨਾਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਓ ਆਪਣੀ ਮਾਂ ਪਾਰਟੀ Shiromani Akali Dal ਵਿੱਚ ਵਾਪਸ ਆਓ, ਤਗੜਾ ਕਰੀਏ ਅਕਾਲੀ ਦਲ ਨੂੰ, ਤਾਂ ਹੀ ਪੰਜਾਬ ਬਚੂਗਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਉਹਨਾਂ ਨੂੰ, ਤੁਸੀਂ ਵਾਪਸ ਆਪਣੇ ਪਾਰਟੀ 'ਚ ਆ ਜਾਓ। ਜੇ ਮੇਰੇ ਨਾਲ ਨਾਰਾਜ਼ ਹੋ ਤਾਂ ਮੈਂ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ, ਜੇ ਮੇਰੇ ਤੇ ਕੋਈ ਕਿਤੇ ਮੇਰੇ ਲਫ਼ਜ਼ ਤੋਂ ਜਾਂ ਮੇਰੇ ਕੋਈ ਐਕਸ਼ਨ ਤੋਂ ਤੁਹਾਨੂੰ ਦੁੱਖ ਲੱਗਿਆ ਹੋਵੇ, ਪਰ ਆਪਾਂ ਨੂੰ ਆਪਣੀ ਜਥੇਬੰਦੀ ਤਗੜੀ ਕਰ ਲਈਏ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪ ਸਾਰੇ ਆਪਣੀ ਮਾਂ ਪਾਰਟੀ 'ਚ ਵਾਪਸ ਸ਼ਾਮਲ ਹੋ, ਅਸੀਂ ਤੁਹਾਨੂੰ ਦਿਲੋਂ ਸਵਾਗਤ ਕਰ ਰਹੇ ਹਾਂ। ਤੇ ਦੂਜੀ ਗੱਲ ਜਿਹੜਾ ਮੈਂ ਕਹਿਣਾ ਚਾਹੁੰਦਾ, ਸਾਡੀ ਪਾਰਟੀ ਨੇ ਅੱਜ ਮੀਟਿੰਗ ਹੋਈ। ਦੇਖੋ, ਸਾਡੀ ਪਾਰਟੀ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਜੀ, ਉਹਨਾਂ ਉੱਤੇ ਲਗਾਤਾਰ ਝੂਠਾ ਕੇਸ ਵੀ ਬਣਾਏ ਜਾ ਰਿਹਾ ਤੇ ਧੱਕਾ ਵੀ ਕੀਤਾ ਜਾ ਰਿਹਾ। ਪਿਛਲੇ 5 ਸਾਲ ਵੱਖ-ਵੱਖ ਐਸਆਈਟੀਆਂ ਬਣਾ ਕੇ, ਵੱਖ-ਵੱਖ ਪਰਚੇ ਕਰਕੇ ਅੱਜ ਤੱਕ ਨਾ ਕੋਈ ਚਲਾਨ ਪੇਸ਼ ਕਰ ਸਕਿਆ, ਨਾ ਕੋਈ ਸਬੂਤ ਲੱਭ ਸਕਿਆ। ਹੁਣ ਐਡੀ ਥੱਲੇ ਲੈਵਲ ਤੇ ਚਲੇ ਗਏ ਆ ਕਿ Shiromani Akali Dal ਦੇ ਜਿਹੜੇ ਮਾਝੇ ਦੇ ਵਰਕਰ ਹੈ, ਉਹਨਾਂ ਸਾਰਿਆਂ ਨੂੰ ਫੜ ਫੜ ਕੇ ਥਾਣੇ ਲੈ ਕੇ ਆ ਰਹੇ ਆ ਤੇ ਉਹਨਾਂ ਨੂੰ ਪੰਜਾਬ ਪੁਲਿਸ ਲੱਗੀ ਹੈ ਕਿ ਤੁਸੀਂ ਬਿਆਨ ਦਿਓ, ਆਹ ਕਰੋ, ਉਹ ਕਰੋ। Shiromani Akali Dal ਦੀ ਸਮੁੱਚੀ ਲੀਡਰਸ਼ਿਪ ਸਟਰੋਂਗਲੀ ਕੰਡੈਮ ਕਰਦੀ ਹੈ ਤੇ ਨਾਲੇ ਸਾਰੇ ਅਫਸਰ ਸਾਹਿਬਾਨ ਨੂੰ ਬੇਨਤੀ ਕਰਦੀ ਹੈ ਕਿ ਜੇ ਤੁਸੀਂ ਜਿਹੜਾ ਕੰਮ ਤੁਸੀਂ ਕਰਨ ਲੱਗੇ ਹੋ, ਜਿਹੜਾ ਨਜਾਇਜ਼ ਧੱਕਾ ਕਰਨ ਲੱਗੇ ਹੋ, ਤੁਹਾਨੂੰ ਆਹ ਨਹੀਂ ਪਤਾ ਕਿ ਝੂਠੇ ਕੇਸ ਪਾਉਣੇ ਵੀ ਓਡਾ ਵੱਡਾ ਗੁਨਾਹ ਹੈ। ਸੋ ਜਿਹੜਾ ਕਾਨੂੰਨ ਤੋੜੂਗਾ, ਭਾਵੇਂ ਉਹ ਅਫਸਰ ਹੈ, ਉਹਨੂੰ ਆਪਣੀ ਜ਼ਿੰਮੇਵਾਰੀ, ਉਹਨੂੰ ਆਪਣੀ ਜਿਹੜੀ ਸਜ਼ਾ ਭੁਗਤਣੀ ਪੈਣੀ ਹੈ। ਸੋ Shiromani Akali Dal ਸਟਰੋਂਗਲੀ ਕੰਡੈਮ ਕਰਦਾ ਜੋ ਸਾਡੇ ਪਾਰਟੀ ਦੇ ਸੀਨੀਅਰ ਬਿਕਰਮ ਮਜੀਠੀਆ ਦੇ ਉੱਤੇ ਆ ਕਰ ਰਿਹਾ, ਤੇ ਜੇ ਨਾ ਰੁਕਿਆ ਤੇ ਅਸੀਂ ਨੈਕਸਟ ਸਟੈਪ ਸੰਘਰਸ਼ ਦਾ ਪਾਰਟੀ ਵਿੱਢੂਗੀ। ਤੇ ਅਸੀਂ ਗਵਰਨਰ ਸਾਹਿਬ ਕੋਲੇ ਵੀ ਅਸੀਂ ਆਹ ਸਾਰਾ ਕੇਸ ਲੈ ਕੇ ਜਾ ਰਹੇ ਹਾਂ, ਦੱਸਣ ਵਾਸਤੇ ਕਿ ਉਹਨਾਂ ਦੇ ਥੱਲੇ ਉਹਨਾਂ ਦੀ ਜਿਹੜੀ ਸਰਕਾਰ ਹੈ ਪੰਜਾਬ ਵਿੱਚ, ਉਹ ਕਿਵੇਂ ਕਿਵੇਂ ਲੋਕਤੰਤਰ ਦਾ ਘਾਣ ਕਰ ਰਹੀ ਹੈ। ਤੇ ਜਿਹੜੀ ਤੀਜੀ ਗੱਲ ਜਿਹੜੀ ਸਾਡੀ ਵਿਚਾਰੀ ਗਈ ਹੈ ਕਿ ਅੱਜ ਪੰਜਾਬ ਦੇ ਹਾਲਾਤ ਕੀ ਹੈ, ਕਿਵੇਂ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਨੇ ਹੁਣ ਪੰਜਾਬ ਦੀ ਕਿਸਾਨੀ ਤੇ ਪੰਜਾਬ ਦੀ ਗਰੀਬ ਤੇ ਵੀ ਹਮਲਾ ਕਰ ਦਿੱਤਾ। ਇੰਨੀ ਲਾਲਚ ਪੈਸੇ ਕਮਾਉਣ ਦੀ ਆ ਗਈ ਇਹਨਾਂ ਨੂੰ। ਇਹਨਾਂ ਦੇ ਮਨ 'ਚ ਹੈ ਕਿ ਅਸੀਂ ਪਤਾ ਨਹੀਂ ਕਿਵੇਂ ਕਿੰਨੇ ਸਾਲ ਰਵਾਂਗੇ ਇੱਥੇ ਸਰਕਾਰ 'ਚ ਤੇ ਸਾਰਾ ਪੈਸਾ ਇੱਥੋਂ ਕੋ ਲੁੱਟ ਕੇ ਅਸੀਂ ਆਪਣੀ ਪਾਰਟੀ ਨੂੰ ਪੂਰੇ ਦੇਸ਼ ਵਿੱਚ ਖੜਾ ਕਰਾਂਗੇ। ਆਹ ਉਹਨਾਂ ਸੋਚ ਬਣੀ ਪਈ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਲੈਂਡ ਗ੍ਰੈਬਿੰਗ ਇੱਕ ਸਭ ਤੋਂ ਵੱਡਾ ਹਮਲਾ ਪੰਜਾਬ ਦੀ ਕਿਸਾਨੀ ਦੇ, ਪੰਜਾਬ ਦੇ ਗਰੀਬ ਤੇ, ਪੰਜਾਬ ਦੇ ਵਪਾਰੀਆਂ ਤੇ ਇਹਨਾਂ ਨੇ ਹਮਲਾ ਕੀਤਾ ਹੈ। ਆ ਲੈਂਡ ਗ੍ਰੈਬਿੰਗ ਕੀ ਹੈ? ਲੈਂਡ ਗ੍ਰੈਬਿੰਗ ਇਹਨਾਂ ਨੇ, ਸਿਸੋਦੀਆ ਨੇ, ਕੇਜਰੀਵਾਲ ਨੇ, ਜੈਨ ਨੇ ਮਿਲ ਕੇ ਦਿੱਲੀ ਦੇ ਬਿਲਡਰਾਂ ਤੋਂ ਇੱਥੇ ਸੌਦੇ ਕਰਾਏ ਆ, ਜ਼ਮੀਨ ਆਇਡੈਂਟੀਫਾਈ ਕਰਾਈ ਹੈ ਕਿਹੜੇ ਕਿਹੜੇ ਸ਼ਹਿਰ 'ਚ ਕਿਹਨੂੰ ਕਿੰਨੀ ਚਾਹੀਦੀ ਹੈ। ਤਕਰੀਬਨ 30,000 ਕਰੋੜ ਰੁਪਏ ਦਾ ਡੀਲ ਬਣਾਈ ਬੈਠੇ ਆ, ਉਹਨਾਂ ਤੋਂ ਬਿਆਨਾਂ ਲਈ ਬੈਠੇ ਆ। ਹੁਣ ਉਹ ਕਿਸੇ ਹਾਲਤ 'ਚ ਲੱਗੇ ਆ ਕਿ ਅਸੀਂ ਆ ਜ਼ਮੀਨ ਅਕਵਾਇਰ ਕਰਕੇ ਅਸੀਂ ਇਹਨਾਂ ਬਿਲਡਰਾਂ ਨੂੰ ਦੇਣੀ ਹੈ। ਇੱਥੋਂ ਤੱਕ ਆ ਵਰਤ ਰਹੇ ਸਰਕਾਰ ਨੂੰ ਕਿ ਕਮਿਸ਼ਨਰ ਪੁਲਿਸ, DC ਜ਼ਿਲ੍ਹਿਆਂ ਦੇ, SSP ਤੇ ਦੂਜੇ ਕਿਸਾਨਾਂ ਨੂੰ ਬੁਲਾ ਰਹੇ ਆ, ਗਰੀਬ ਨੂੰ ਬੁਲਾ ਰਹੇ ਜਿਹਦੀ ਜ਼ਮੀਨ ਹੈ, ਤੇ ਵਪਾਰੀ ਜਿਨ੍ਹਾਂ ਕੋਲੇ ਕੋਈ ਹੈ ਤੇ ਉਹਨਾਂ ਨੂੰ ਕਹਿ ਰਹੇ ਧੱਕੇ ਨਾਲ ਤੁਸੀਂ ਐਫੀਡੇਵਿਟ ਦਿਓ ਕਿ ਤੁਸੀਂ ਲੈਂਡ ਪੂਲਿੰਗ ਚ ਆਉਣਾ ਚਾਹੁੰਦੇ ਹੋ। ਪਿਛਲੇ ਦਿਨਾਂ 'ਚ ਤੇ ਅੱਜ ਵੀ ਸਵੇਰੇ ਮੇਰੇ ਕੋਲੇ ਕਈ ਵਪਾਰੀ ਆਏ, ਕਿਹੜੀ ਕਿਸਾਨ ਆਏ ਕਿ ਸਾਨੂੰ ਪੁਲਿਸ ਥਾਣੇ 'ਚ ਲੈ ਕੇ ਸਾਡੇ ਨਾਲ ਧੱਕਾ ਕਰਨ ਤੇ ਲੱਗੀ ਹੈ। ਮੈਂ ਅਫਸਰ ਸਾਹਿਬਾਨ ਨੂੰ ਆ ਕਹਿਣਾ ਚਾਹਣਾ ਹੈ, ਤੁਸੀਂ ਪੰਜਾਬ ਦੇ ਅਫਸਰ ਹੋ, ਤੁਹਾਡੀ ਜ਼ਿੰਮੇਵਾਰੀ ਹੈ ਪੰਜਾਬ ਦੀ ਜਨਤਾ ਦੀ ਪ੍ਰੋਟੈਕਸ਼ਨ ਕਰਨੀ। ਜੇ ਤੁਸੀਂ ਆਪਣੀ ਜ਼ਿੰਮੇਵਾਰੀ ਨਹੀਂ ਸੰਭਾਲੋਗੇ ਤੇ ਇਹਨਾਂ ਜਿਹੜੇ ਲੁਟੇਰੇ ਆ, ਠੱਗ ਹੈ ਕੇਜਰੀਵਾਲ ਐਂਡ ਪਾਰਟੀ, ਇਹਨਾਂ ਦੇ ਹੁਕਮ ਤੇ ਕੰਮ ਕਰੋਗੇ, ਬਹੁਤ ਵੱਡਾ ਤੁਹਾਡੇ ਤੇ ਵੀ ਐਕਸ਼ਨ ਹੋ ਸਕਦਾ ਹੈ, ਕਿਉਂਕਿ ਸਮਾਂ ਬਦਲਦੇ ਟਾਈਮ ਨਹੀਂ ਲੱਗਦਾ, ਕੱਲਾ 1.5 ਸਾਲ ਰਹਿ ਗਿਆ। ਸੋ ਅੱਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ, ਸਾਰੇ ਜਿਹੜੀ ਜਥੇਬੰਦੀਆਂ ਸਾਡੇ ਇਕੱਠੀਆਂ ਹੋਈਆਂ, ਇੱਕ ਪਲਾਨ ਬਣਾਇਆ ਕਿ Shiromani Akali Dal ਕਿਸੇ ਵੀ ਹਾਲਤ ਵਿੱਚ 1 ਇੰਚ ਜ਼ਮੀਨ ਆ ਦਿੱਲੀ ਵਾਲਿਆਂ ਨੂੰ ਨਹੀਂ ਲੈਣ ਦਊਗੀ ਪੰਜਾਬ 'ਚ। ਕੇਜਰੀਵਾਲ ਜਿੰਨਾ ਮਰਜ਼ੀ ਜ਼ੋਰ ਲਾ ਲੇ, ਅਫਸਰਾਂ ਤੋਂ ਜ਼ੋਰ ਲਵਾ ਲੇ, ਪਰ ਪੰਜਾਬ ਦੇ ਕਿਸਾਨ ਨਾਲ, ਪੰਜਾਬ ਦੇ ਗਰੀਬ ਨਾਲ, ਪੰਜਾਬ ਦੇ ਵਪਾਰੀ ਨਾਲ Shiromani Akali Dal ਖੜਾ ਹੈ। ਜੋ ਕੁਝ ਵੀ ਕਰਨਾ ਪਏ Shiromani Akali Dal ਕਰੂਗਾ। ਅਸੀਂ ਇਹਨਾਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਇਮੀਡੀਏਟਲੀ ਆ ਸਕੀਮ ਵਾਪਸ ਕਰ ਲਓ। ਜੇ ਇਹਨਾਂ ਨੇ ਨਾ ਕੀਤੀ ਆ ਸਾਰੀ ਲੈਂਡ ਗ੍ਰੈਬਿੰਗ ਸਕੀਮ, ਤੇ Shiromani Akali Dal ਨੇ ਫੈਸਲਾ ਕਰਤਾ ਅੱਜ ਕਿ 1 ਸਤੰਬਰ ਤੋਂ Shiromani Akali Dal ਆਪ ਸਰਕਾਰ ਦੇ ਖਿਲਾਫ ਮੋਰਚਾ ਲਾਏਗਾ ਪਹਿਲੀ ਤਰੀਕ ਤੋਂ।